ਅਸੀਂ ਨਾ ਕੱਲ ਤੋਂ ਧਰਨੇ ਤੇ ਬੈਠੇ ਆਂ ਵੀਰੇ, ਤੇ ਸਾਡੀਆਂ ਮੰਗਾਂ ਕੋਈ ਵੱਡੀਆਂ ਨਹੀਂ ਹੈਗੀਆਂ। ਸਾਡੀਆਂ ਮੰਗਾਂ ਹੈਗੀਆਂ ਸਿਰਫ ਕੰਮ ਦੇ ਪ੍ਰਤੀ, ਜੋ ਕਿ ਨਰੇਗਾ ਦਾ ਕੰਮ ਸਰਕਾਰ ਨੇ ਚਲਾਇਆ, ਪਰ ਕਿਉਂਕਿ ਹੋਰ ਕੋਈ ਕੰਮ ਰਹਿ ਨਹੀਂ ਗਿਆ ਪਿੰਡਾਂ ਦੇ ਵਿੱਚ, ਜਿਵੇਂ ਕਿ ਹਾੜੀ ਸਾਉਣੀ ਦਾ ਉਹ ਮਸ਼ੀਨਾਂ ਨੇ ਖੋਹ ਲਿਆ, ਉੱਥੇ ਮਸ਼ੀਨਰੀ ਆ ਗਈ ਹੈਗੀ, ਤਾਂ ਸਾਡੇ ਕੋਲੇ ਸਿਰਫ ਆਹੀ ਇੱਕ ਕੰਮ ਬਚਿਆ ਤੇ ਉਹ ਵੀ ਸਾਨੂੰ ਸਰਕਾਰ ਨੇ ਸਿਰਫ ਸੌ ਦਿਨ ਦਾ ਕੰਮ ਦਿੱਤਾ ਹੈਗਾ, ਤੇ ਉਹਦੇ ਵਿੱਚੋਂ ਵੀ ਕਿਸੇ ਪਿੰਡ ਦੇ ਵਿੱਚ ਤੀਹ ਦਿਨ ਕੰਮ ਚੱਲਦਾ, ਕਿਸੇ ਪਿੰਡ ਦੇ ਵਿੱਚ ਚਾਲੀ ਦਿਨ ਕੰਮ ਚੱਲਦਾ ਹੈਗਾ। ਤਾਂ ਅਸੀਂ ਵੱਖ-ਵੱਖ ਪਿੰਡਾਂ ਤੋਂ ਆਏ ਆ, ਅਸੀਂ ਸਿਰਫ ਸੌ ਦਿਨ ਦਾ ਕੰਮ ਮੰਗ ਰਹੇ ਹਾਂ ਇਹਨਾਂ ਤੋਂ, ਹੋਰ ਅਸੀਂ ਇਹਨਾਂ ਤੋਂ ਕੁਝ ਜ਼ਿਆਦਾ ਨਹੀਂ ਮੰਗ ਰਹੇ।
ਜਿਹੜਾ ਇਹ ਨਵੇਂ ਨਵੇਂ ਆਪਸ਼ਨ ਲੈ ਕੇ ਆਉਂਦੇ ਆ, ਕਿਤੇ ਮੋਬਾਈਲ ਤੇ ਹਾਜ਼ਰੀ ਲਾਉਣੀ ਆ, ਕਿਤੇ ਦਿਨੇ ਨਹੀਂ ਲੱਗਦੀ ਦੁਪਹਿਰੇ ਲਾਉਣੀ ਆ, ਤੇ ਜਾਂ ਮੰਨ ਲਓ ਜਿਹੜੀ ਤੁਸੀਂ ਐਪਲੀਕੇਸ਼ਨ ਰਾਹੀਂ ਹਾਜ਼ਰੀ ਲਾਉਣੀ ਆ, ਇਹ ਤਾਂ ਇਹੀ ਆ ਵੀ ਜੇਕਰ ਕਿਸੇ ਕੋਲੇ ਮੋਬਾਈਲ ਹੋਊਗਾ ਉਹ ਆਪਦੀ ਹਾਜ਼ਰੀ ਲਾ ਸਕੂਗਾ, ਤੇ ਜਿਹਦੇ ਕੋਲੇ ਨਾ ਹੋਊਗਾ ਉਹ ਬਿਲਕੁਲ ਹੀ ਨਹੀਂ ਲਾਊਗਾ।
ਕਿ ਤੁਸੀਂ ਦੇਖੋ, ਜਿੰਨਾ ਮਜ਼ਦੂਰਾਂ ਦੇ ਕੋਲੇ ਕੰਮ ਹੀ ਹੈ ਨਹੀਂਗਾ, ਹੁਣ ਵੱਡੇ ਫੋਨ ਉਹ ਕਿਵੇਂ ਲੈ ਲੈਣਗੇ? ਫੋਨ ਤਾਂ ਉਹਨਾਂ ਕੋਲੇ ਹਾਲਾਂਕਿ ਛੋਟੇ ਵੀ ਬੜੀ ਮੁਸ਼ਕਲ ਨਾਲ ਹੁੰਦੇ ਹੈਗੇ, ਜੇਕਰ ਵੱਡੇ ਫੋਨ ਲੈ ਵੀ ਲੈਣਗੇ, ਬਹੁਤ ਸਾਰੀਆਂ ਸਾਡੀਆਂ ਬੀਬੀਆਂ ਇਹੋ ਜਿਹੀਆਂ ਜੋ ਅਨਪੜ੍ਹ ਆ, ਉਹ ਕਿਵੇਂ ਆਪਦੀ ਹਾਜ਼ਰੀ ਆਪ ਲਾਉਣਗੀਆਂ, ਕਿਵੇਂ ਐਪ ਚਲਾਉਣਗੀਆਂ? ਕਿਉਂਕਿ ਮੈਂ ਖੁਦ ਮੇਟ ਆ, ਮੈਂ ਐਪ ਚਲਾਉਣੀ ਆ, ਮੈਨੂੰ ਪਤਾ ਇਸ ਐਪ ਦੇ ਵਿੱਚ ਬਹੁਤ ਸਾਰੇ ਆਪਸ਼ਨ ਆਉਂਦੇ ਹੈਗੇ, ਪਰ ਜਿਹੜੇ ਅਨਪੜ੍ਹ ਹੈਗੇ ਉਹ ਇਹਨਾਂ ਆਪਸ਼ਨਾਂ ਨੂੰ ਨਹੀਂ ਚਲਾ ਸਕਦੇ, ਉਹ ਆਪਦੀ ਹਾਜ਼ਰੀ ਆਪ ਨਹੀਂ ਲਾ ਸਕਦੇ ਤੇ ਕਿਵੇਂ ਲਾਉਣਗੇ? ਗਲਤ ਹੈ ਜੀ।
ਵੀ ਅਸਲ ਵਿੱਚ ਜਿਹੜੀਆਂ ਸਰਕਾਰ ਇਹੋ ਜਿਹੀਆਂ ਚਾਲਾਂ ਚੱਲ ਰਹੀ ਆ, ਇਹ ਕੁੱਲ ਮਿਲਾ ਕੇ ਜਿਸ ਤਰ੍ਹਾਂ ਪਹਿਲਾਂ ਇੱਕ ਲੱਖ ਛੇ ਹਜ਼ਾਰ ਕਰੋੜ ਰੁਪਈਆ ਬਜਟ ਸੀਗਾ ਮਨਰੇਗਾ ਵਾਸਤੇ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਤੇ ਜਿਹੜਾ ਅੱਜ ਘਟਾ ਕੇ ਪਿਛਲੇ ਸਾਲ ਵੀ ਬਹੱਤਰ ਹਜ਼ਾਰ ਕਰੋੜ ਰੁਪਈਆ ਰੱਖਿਆ ਗਿਆ ਸੀਗਾ, ਤੇ ਹੁਣ ਉਹ ਤੋਂ ਵੀ ਘਟਾ ਕੇ ਵੀ ਸੱਠ ਹਜ਼ਾਰ ਕਰੋੜ ਰੁਪਈਆ ਰੱਖਿਆ ਗਿਆ। ਇਹ ਕੁੱਲ ਮਿਲਾ ਕੇ ਦਿਨੋਂ ਦਿਨ ਯਾਨੀ ਕਿ ਬਜਟ ਨੂੰ ਘਟਾਇਆ ਜਾ ਰਿਹਾ ਤੇ ਨਵੀਆਂ ਸਕੀਮਾਂ ਲਿਆ ਕੇ, ਨਵੇਂ ਮੰਨ ਲਓ ਵੀ ਉਸ ਤਰ੍ਹਾਂ ਦੀਆਂ ਚਾਲਾਂ ਚੱਲ ਕੇ, ਤੇ ਅਸਲ ਵਿੱਚ ਜਿਹੜਾ ਮਜ਼ਦੂਰਾਂ ਕੋਲੇ ਇੱਕੋ ਇੱਕ ਹੀ ਰਾਹ ਹੈਗਾ ਇਹ ਰੁਜ਼ਗਾਰ ਦਾ, ਉਹ ਖੋਹਣ ਦੀਆਂ ਬਿਲਕੁਲ ਹੀ ਤਿਆਰੀਆਂ ਨੇ ਤੇ ਖੋਹਿਆ ਜਾ ਰਿਹਾ।
ਸਭ ਤੋਂ ਜ਼ਿਆਦਾ ਨੁਕਸਾਨ ਤਾਂ ਜੀ ਮਜ਼ਦੂਰ ਭੈਣਾਂ ਦਾ ਹੀ ਹੋ ਰਿਹਾ, ਕਿਉਂਕਿ ਘਰ ਦੇ ਕੰਮ ਕਰ ਕਰਕੇ ਉਹਨਾਂ ਦੇ ਹੱਥ ਘਸੇ ਪਏ ਆ ਤੇ ਫਿੰਗਰਪ੍ਰਿੰਟ ਨਹੀਂ ਆਉਂਦੇ ਉਹਨਾਂ ਦੇ। ਕਿਉਂਕਿ ਸਾਡੇ ਨਾਲ ਇੱਕ ਬੀਬੀ ਕੰਮ ਕਰਦੀ ਹੈਗੀ, ਉਹਨਾਂ ਦੇ ਹਾਲਾਂਕਿ ਮਹੀਨੇ ਦੋ ਮਹੀਨਿਆਂ ਤੋਂ ਪੇਮੈਂਟ ਰੁਕੀ ਹੋਈ ਆ ਉਹਨਾਂ ਦੀ। ਕਦੇ ਤਾਂ ਕਹਿ ਦਿੰਦੇ ਤੁਹਾਡਾ ਆਧਾਰ ਕਾਰਡ ਲਿੰਕ ਨਹੀਂ ਹੈਗਾ, ਕਦੇ ਕਹਿ ਦਿੰਦੇ ਅਪਡੇਟ ਕਰਵਾ ਲਓ। ਅਪਡੇਟ ਦਾ ਮਤਲਬ ਤਾਂ ਇਹੀ ਹੈ ਕਿ ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਆ ਰਹੇ। ਤਾਂ ਇਹ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਜੀ ਫਿੰਗਰਪ੍ਰਿੰਟ ਦੀ।
ਦੇਖੋ ਜੀ, ਅ- ਸਭ ਤੋਂ ਪਹਿਲਾਂ ਬਗੈਰ ਆਧਾਰ ਕਾਰਡ ਤੋਂ ਜਿਹੜੀ ਕਿ ਪੇਮੈਂਟਾਂ ਆਉਂਦੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਤੋਂ ਹੀ ਸੋਲਾਂ ਸਤਾਰਾਂ ਦੇ ਵਿੱਚ ਇਹਨਾਂ ਨੇ ਆਧਾਰ ਕਾਰਡ ਜਾਣੀ ਕਿ ਸ਼ੁਰੂ ਕੀਤੇ ਆ, ਤੇ ਉਸ ਟਾਈਮ ਦੀਆਂ ਬਹੁਤ ਸਾਰੇ ਲੋਕਾਂ ਦੇ ਨਾਲ ਆਧਾਰ ਕਾਰਡ ਤੇ ਪੇਮੈਂਟ ਜਦੋਂ ਆਉਣ ਲੱਗੀ ਆ, ਤੇ ਜਿਹੜੀ ਉਸ ਤੋਂ ਪਹਿਲਾਂ ਜਿਹੜੀ ਕਿਸੇ ਦੀ ਪੇਮੈਂਟ ਸੀ ਉਹ ਡੁੱਬੀ ਹੋਈ ਆ। ਤੇ ਜਦੋਂ ਆਧਾਰ ਕਾਰਡ ਦੇ ਰਾਹੀਂ ਅਮ, ਆਧਾਰ ਕਾਰਡ ਕਿਸੇ ਦੇ ਹੋਰ ਅਟੈਚ ਕੀਤੇ ਗਏ ਆ, ਕਿਸੇ ਦੇ ਮ, ਹੋਰ ਪਿੰਡਾਂ ਤੋਂ ਜਾਂ ਹੋਰ ਸ਼ਹਿਰਾਂ ਤੋਂ ਬਹੁਤ ਥਾਵਾਂ ਤੇ ਆਧਾਰ ਕਾਰਡ ਅਟੈਚ ਹੋ ਜਾਂਦੇ ਆ, ਤੇ ਜਿਹੜੇ ਮਜ਼ਦੂਰਾਂ ਨੇ ਕੰਮ ਕੀਤਾ ਹੁੰਦਾ ਉਹ ਪੈਸੇ ਕਿਤੇ ਹੋਰ ਨਾ ਖਾਤੇ ਜਾ ਵੜਦੇ ਆ। ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ ਇਹ, ਜਿਹੜੀਆਂ ਅਸੀਂ ਆਮ ਪਿੰਡਾਂ ਦੇ ਵਿੱਚ ਕਿਸੇ ਮਾਸਟਰਾਂ ਦੇ ਖਾਤੇ 'ਚ ਆਧਾਰ ਕਾਰਡ ਲਿੰਕ ਹੋਣ ਕਾਰਨ ਪੈਸੇ ਜਾ ਵੜੇ, ਕਿਸੇ ਮੰਨ ਲਓ ਜ਼ਿਮੀਂਦਾਰ ਦੇ ਪੈ ਖਾਤੇ 'ਚ ਪੈਸੇ ਜਾ ਵੜੇ, ਕਿਸੇ ਦੁਕਾਨਦਾਰਾਂ ਦੇ ਖਾਤੇ ਦੇ ਵਿੱਚ ਪੈਸੇ ਜਾ ਵੜੇ। ਜਿਵੇਂ ਸਾਡੇ ਪਿੰਡ ਭੁੱਟੀ ਵਾਲਾ, ਉਹਦੀ ਉਦਾਹਰਨ ਇੱਕ ਆ ਵੀ ਜਿਵੇਂ ਇੱਕ ਨੀਲਾ ਨੀਲਾ ਰਾਮ ਆ ਤੇ ਇੱਕ ਨੀਲੀ ਦੇਵੀ ਸੀਗੀ, ਤੇ ਜਿਹੜੀ ਨੀਲੀ ਦੇਵੀ ਸੀ ਉਹ ਨੀਲਾ ਰਾਮ ਦੇ ਖਾਤੇ ਦੇ ਵਿੱਚ ਪੈਸੇ ਅਸੀਂ ਖੁਦ ਕਢਾ ਕੇ ਦਿੱਤੇ ਹੋਏ ਆ। ਇਸੇ ਤਰ੍ਹਾਂ ਆਸਾ ਬੁੱਟਰ ਪਿੰਡ ਦੇ ਦਿਉਣ ਪਿੰਡ ਦੇ ਵਿੱਚ ਜਾਣੀ ਕਿ ਉਹ ਕਿਸੇ ਮਾਸਟਰ ਦੇ ਖਾਤੇ ਦੇ ਵਿੱਚ ਪੈਸੇ ਜਾ ਵੜੇ ਸੀ। ਇਹ ਸਰਕਾਰ ਦੇ ਜਾਣੀ ਕਿ ਉਹ ਚਾਲਾਂ ਚੱਲ ਰਹੇ ਆ, ਜਿਵੇਂ ਜੇ ਪਹਿਲਾਂ ਵੀ ਦੱਸਿਆ ਵੀ ਕੁੱਲ ਮਿਲਾ ਕੇ ਇਹ ਸਿਸਟਮਾਂ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਉਹਨਾਂ ਦਾ ਲੋਕਾਂ ਤੋਂ ਕੰਮ ਤੇ ਲੋਕਾਂ ਦਾ ਧਿਆਨ ਪੱਟਣ ਵਾਸਤੇ ਜਾਣੀ ਕਿ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਵੀਰੇ, ਪਿਛਲੇ ਸਾਲ ਜਿਹੜਾ ਬਜਟ ਰੱਖਿਆ ਸੀ, ਇਸ ਵਾਰ ਪੈਂਤੀ ਪਰਸੈਂਟ ਬਜਟ ਘਟਾ ਦਿੱਤਾ ਗਿਆ ਇਸ ਕੰਮ ਦੇ ਵਿੱਚ। ਤਾਂ ਤੁਸੀਂ ਵੇਖੋ ਵੀ ਇਹ ਕੰਮ ਚਲਾਉਣ ਵਾਸਤੇ ਆ ਜਾਂ ਕੰਮ ਬੰਦ ਕਰਨ ਵਾਸਤੇ ਹੈਗਾ? ਇਹ ਤਾਂ ਸਾਨੂੰ ਤਾਂ ਲੱਗਦਾ ਵੀ ਇਹ ਨਰੇਗਾ ਦਾ ਕੰਮ ਬੰਦ ਕਰਨ ਵੱਲ ਨੂੰ ਚ- ਚੱਲ ਪਈ ਹੈ ਜੀ।
ਆਮ ਕਰਕੇ ਜੇ ਬੇਰੁਜ਼ਗਾਰੀ ਹੋਣ ਕਰਕੇ ਮਜ਼ਦੂਰਾਂ ਨੇ ਜਦੋਂ ਸਰਕਾਰੀ ਬੈਂਕਾਂ ਚੋਂ ਲੋਨ ਨਹੀਂ ਮਿਲਦੇ, ਕਰਜ਼ੇ ਨਹੀਂ ਮਿਲਦੇ, ਤੇ ਉਹਨਾਂ ਨੇ ਕਾਰਪੋਰੇਟ ਘਰਾਣਿਆਂ ਤੋਂ ਕਰਜ਼ੇ ਚੱਕੇ ਹੋਏ ਆ। ਇਸ ਕਰਕੇ ਹੀ ਯਾਨੀ ਕਿ ਉਹ ਬੈਂਕ ਦੇ ਨਾਲ ਆਧਾਰ ਕਾਰਡ ਜੋੜਿਆ ਜਾਂਦਾ ਵੀ ਜਦੋਂ ਵੀ ਜੇਕਰ ਉਹ ਪੈਸੇ ਮਜ਼ਦੂਰ ਨਾ ਵੀ ਦਿੱ- ਨਾ ਦਿੱਤੇ ਜਾਣਗੇ, ਤੇ ਜਦੋਂ ਵੀ ਇਹਨਾਂ ਦੇ ਕੋਈ ਮਨਰੇਗਾ ਦੇ ਪੈਸੇ ਆਉਣਗੇ, ਇਹਨਾਂ ਦੀ ਕੋਈ ਸ਼ਗਨ ਸਕੀਮ ਆਊਗੀ ਜਾਂ ਇਹਨਾਂ ਦੀ ਕੋਈ ਪੈਨਸ਼ਨ ਆਊਗੀ, ਉਹ ਫਿੰਗਰਪ੍ਰਿੰਟ ਰਾਹੀਂ ਜਿਹੜੇ ਉਹ ਅਮ, ਮੰਨ ਲਓ ਸਕੀਮਾਂ ਦੇ ਰਾਹੀਂ ਉਹ ਪੈਸੇ ਉਹਨਾਂ ਦੇ ਖਾਤੇ ਉਹਨਾਂ ਦੇ ਕੋਲੇ ਜਾਣਗੇ ਤੇ ਉਹ ਮਜ਼ਦੂਰਾਂ ਦੇ ਪੈਸੇ ਕੱਟੇ ਜਾਂਦੇ। ਬਹੁਤ ਸਾਰੀਆਂ ਉਦਾਹਰਨਾਂ ਨੇ, ਇਸ ਕਰਕੇ ਬਹੁਤ ਘਾਤਕ ਹੈ ਇਹ। ਸ- ਅਸੀਂ ਤਾਂ ਕਹਿੰਦੇ ਵੀ ਇਸੇ ਤਰ੍ਹਾਂ ਜਿਵੇਂ ਪਹਿਲਾਂ ਪੈਸੇ ਹੁੰਦੇ ਸੀ, ਉਸੇ ਤਰ੍ਹਾਂ ਆਉਂਦੇ ਰਹੇ।
ਅਸੀਂ ਇਹੀ ਸੋਚਿਆ ਸੀਗਾ ਕਿ ਸ਼ਾਇਦ ਕਾਂਗਰਸੀ ਆਏ, ਅਕਾਲੀ ਆਏ, ਉਹਨਾਂ ਨੇ ਮਜ਼ਦੂਰਾਂ ਬਾਰੇ ਕੁਝ ਵੀ ਨਹੀਂ ਸੋਚਿਆ। ਤਾਂ ਸਾਰੇ ਲੋਕ ਅੱਕੇ ਪਏ ਸੀਗੇ, ਚਾਹੁੰਦੇ ਸੀ ਵੀ ਹਾਂ ਬਦਲਾਅ ਆਵੇ। ਇਸੇ ਲਈ ਵੱਧ ਤੋਂ ਵੱਧ ਵੋਟਾਂ ਵੀ ਮਜ਼ਦੂਰਾਂ ਨੇ ਹੀ ਪਾਈਆਂ ਤੇ ਭਗਵੰਤ ਮਾਨ ਨੇ ਬਦਲਾਅ ਲਿਆਉਣ ਦੀ ਬਜਾਏ ਉਹਨਾਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ। ਉਹ ਮਜ਼ਦੂਰਾਂ ਦੀ ਕੋਈ ਗੱਲ ਕਰ ਹੀ ਨਹੀਂ ਰਿਹਾ। ਮਜ਼ਦੂਰਾਂ ਨੂੰ ਅੱਠ ਮੀਟਿੰਗਾਂ ਦੇ ਕੇ ਉਹ ਮੁੱਕਰ ਚੁੱਕਿਆ ਗਾ। ਇੱਕ ਵੀ ਮੀਟਿੰਗ ਉਹਨੇ ਮਜ਼ਦੂਰਾਂ ਨਾਲ ਨਹੀਂ ਕੀਤੀ ਤੇ ਕਦੇ ਵੀ ਤੁਸੀਂ ਦੇਖਿਆ ਹੋਵੇ, ਕਦੇ ਵੀ ਉਸਨੇ ਕਿਹਾ ਹੋਵੇ ਮਜ਼ਦੂਰਾਂ ਬਾਰੇ ਜਾਂ ਅਸੀਂ ਮਜ਼ਦੂਰਾਂ ਬਾਰੇ ਇਹ ਕਰਾਂਗੇ, ਉਹ ਕਰਾਂਗੇ, ਨਹੀਂ। ਜੇ ਉਹ ਐਂ ਕਹਿੰਦਾ ਸੀਗਾ ਵੀ ਛੇ ਸੌ ਯੂਨਿਟ ਮਾਫ ਕੀਤੀ ਆ ਮੈਂ, ਪਿਛਲੀ ਸਰਕਾਰ ਨੇ ਚਾਰ ਸੌ ਯੂਨਿਟ ਮਾਫ ਕੀਤੀ ਸੀ, ਉਹ ਕਹਿੰਦਾ ਮੈਂ ਛੇ ਸੌ ਯੂਨਿਟ ਮਾਫ ਕੀਤੀ ਆ, ਪਰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿ ਸਿਰਫ ਗਰੀਬਾਂ ਨੂੰ ਚੌਂਤੀ ਚੌਂਤੀ ਹਜ਼ਾਰ ਰੁਪਇਆ ਬਿੱਲ ਆਏ ਪਏ ਆ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਕੀ ਬਦਲਾਅ। ਤੇ ਜੇ ਰਾਸ਼ਨ ਕਾਰਡ ਸੀਗੇ, ਉਹ ਵੀ ਮਜ਼ਦੂਰਾਂ ਦੇ ਹੀ ਜ਼ਿਆਦਾਤਰ ਕੱਟੇ ਆ। ਜਿਹੜੇ ਕੜਮ ਚੌਧਰੀ ਆ, ਉਹਨਾਂ ਨੂੰ ਤਾਂ ਕਣਕ ਮਿਲ ਰਹੀ ਆ, ਪਰ ਜਿਨ੍ਹਾਂ ਨੂੰ ਗਰੀਬਾਂ ਨੂੰ ਕਣਕ ਚਾਹੀਦੀ ਸੀਗੀ, ਉਹਨਾਂ ਦੇ ਕਾਰਡ ਕੱਟੇ ਗਏ ਹੈਗੇ। ਤਾਂ ਹੁਣ ਤੁਸੀਂ ਦੇਖੋ ਵੀ ਇਸ ਦੇ ਵਿੱਚ ਕੀ ਬਦਲਾਅ, ਕੀ ਚੰਗਾ ਕੀ ਮਾੜਾ।